ਦੋਸਤੋ, ਰਿਕਾਰਡਿੰਗ ਲਈ ਮਾਈਕ ਤਾਂ ਮੇਰੇ ਕੋਲ ਪਹਿਲਾਂ ਸੀਗਾ, ਪਰ ਪੋਡਕਾਸਟ ਜਦੋਂ ਮੰਨ ਲਓ ਜੇ ਕਿਸੇ ਹੋਰ ਬੰਦੇ ਨਾਲ ਬਿਠਾ ਕੇ ਗੱਲ ਕਰਨੀ ਆ, ਉਹ ਵਾਲਾ ਮਾਈਕ ਹੈ ਨਹੀਂ ਸੀ ਮੇਰੇ ਕੋਲ, ਡਬਲ ਮਾਈਕ। ਤੇ ਉਹ ਫਿਰ ਮੈਂ ਆਰਡਰ ਕੀਤਾ ਤੇ ਪੋਰਟ੍ਰੋਨਿਕ ਕੰਪਨੀ ਦਾ ਮਾਈਕ ਹੈ। ਮੇਰੇ ਕੋਲ ਪਹਿਲਾਂ ਵੀ ਪੋਰਟ੍ਰੋਨਿਕ ਕੰਪਨੀ ਦਾ ਮਾਈਕ ਹੈ, ਸਿੰਗਲ ਮਾਈਕ ਹੈ ਜਿਹੜਾ ਮੈਂ ਲਾਉਣਾ, ਤੇ ਇਹ ਹੁਣ ਮੈਂ ਡਬਲ ਮੰਗਾਇਆ ਜੀ। ਤੇ ਦੇਖਦੇ ਹਾਂ ਆਪਾਂ ਖੋਲ ਕੇ ਇਸ ਮਾਈਕ ਨੂੰ। ਉਹਨਾਂ ਨੇ ਵੇਸਟੇਜ ਉਹਨੂੰ ਕਿ ਹਿੱਲੇ ਜੁੱਲੇ ਨਾ, ਉਹਦੇ ਲਈ ਪਾਤੀ ਸੀ। ਤੇ ਲਓ ਜੀ, ਪੋਰਟ੍ਰੋਨਿਕ ਕੰਪਨੀ ਦਾ ਇਹ ਜਿਹੜਾ ਮਾਈਕ ਹੈ, ਡਿਜੀਟਲ ਮਾਈਕ ਹੈ, AI ਦੇ ਨਾਲ ਜਿਹੜੀ ਨੋਇਜ਼ ਕੈਂਸਲੇਸ਼ਨ ਉਹ ਇਹਦੇ ਵਿੱਚ ਹੁੰਦੀ ਹੈ, ਜੋ ਦੇਖ ਕੇ ਮੈਂ ਮੰਗਾਇਆ। ਇਹਦਾ ਨਾਮ ਹੈ ਵਲੌਗਮੇਟ 1, ਵਲੌਗਮੇਟ 1 ਹੈ ਜੀ ਇਹ ਪੋਰਟ੍ਰੋਨਿਕਸ ਦਾ। ਤੇ ਇਸ ਤੋਂ ਅਗਲੀ ਵੀਡੀਓ ਜਿਹੜੀ ਆ ਉਹ ਤੁਹਾਨੂੰ ਇਹਦੀ ਕਾਬਲੀਅਤ ਦੱਸਣ ਲਈ ਬਣਾਵਾਂਗੇ ਕਿ ਇਹਦੇ ਵਿੱਚ ਕੀ ਖਾਸੀਅਤ ਆ, ਇਹ ਕਿਵੇਂ ਵਧੀਆ ਆ। ਸੋ ਸਾਡੇ ਅੱਜ ਪਰਿਵਾਰ ਦੇ ਵਿੱਚ ਇੱਕ ਨਵਾਂ ਸਦੱਸਿਆ, ਇੱਕ ਮਾਈਕ ਉਹ ਅੱਜ ਆਇਆ, ਉਹ ਤੁਹਾਨੂੰ ਦਿਖਾਉਣਾ ਸੀਗਾ। ਸੌਰੀ, ਇਹਨੂੰ ਖੋਲ ਕੇ ਵੀ ਦਿਖਾਉਣਾ ਆਪਾਂ। ਲਓ ਜੀ, ਕਿਹੋ ਜਿਹਾ ਦਿਸਦਾ ਉਹ ਵੀ ਤੁਹਾਨੂੰ ਜਿਹੜਾ ਉਹ ਦਿਖਾਉਂਦੇ ਆਪਾਂ। ਇਹਦੇ ਵਿੱਚ ਮਿਲਦਾ ਕੀ ਕੀ ਆ। ਇੱਕ ਇਹਦੀ ਕੇਬਲ ਹੈ ਜੀ, ਤੇ ਜਿਹਦੇ ਨਾਲ ਇਹਨੂੰ ਚਾਰਜ ਕਰਨਾ, ਇਹਨੂੰ ਟਾਈਪ ਸੀ ਲੱਗਦੀ ਹੈ, ਤੁਸੀਂ ਆਮ ਚਾਰਜਰ ਨਾਲ ਵੀ ਇਹਨੂੰ ਚਾਰਜ ਕਰ ਸਕਦੇ ਹੋ। ਤੇ ਇਹੋ ਜਿਹੀ ਇਹਦੀ ਪੈਕਿੰਗ ਆ, ਇਹੋ ਜਿਹਾ ਦਿਸਦਾ। ਤੇ ਇਹਦੇ ਮੈਂ ਰਿਵਿਊ ਦੇਖੇ ਸੀਗੇ, ਬੜੇ ਵਧੀਆ ਰਿਵਿਊ ਸੀਗੇ ਇਹਦੇ। ਤੇ ਲਓ ਜੀ, ਹੁਣ ਆਪਾਂ ਇਹਨੂੰ ਕਰਦੇ ਹਾਂ ਓਪਨ। ਲਓ ਜੀ, ਤੇ ਮੈਨੂੰ ਐਕਚੁਅਲੀ ਸਭ ਤੋਂ ਵਧੀਆ ਇਹਦੀ ਲੁੱਕ ਲੱਗੀ ਆ ਕਿ ਕਿੰਨੀ ਪਿਆਰੀ ਇਹਦੀ ਲੁੱਕ ਆ, ਦੇਖੋ। ਤੇ ਇੱਕ ਹੋਰ ਇਹਦੀ ਚੀਜ਼ ਕਿ ਇਹਦਾ ਜਿਹੜਾ ਸਟੈਂਡੀ ਆ ਜਾਂ ਰੱਖ ਲਓ ਇਹਦੀ ਜਿਹੜੀ ਕਲਿੱਪ ਆ, ਉਹਨੂੰ ਸ਼ਰਟ ਤੇ ਜਾਂ ਕਿਸੇ ਥਾਂ ਤੇ ਲਾਉਣ ਲਈ ਉਹ ਮੈਗਨੈਟਿਕ ਤਰੀਕੇ ਦੇ ਨਾਲ ਇੱਕ ਦੂਜੇ ਨਾਲ ਚਿਪੜੇ ਹੋਏ ਆ। ਮੰਨ ਲਓ ਹੁਣ ਮੈਂ ਕਾਲਰ ਤੇ ਲਾਉਣਾ, ਮੈਂ ਇੱਕ ਟੀ-ਸ਼ਰਟ ਪਾਈ ਹੋਈ ਆ, ਉਹ ਜੇ ਆਪਾਂ ਕਲਿੱਪ ਲਾ ਲਾਂਗੇ ਤਾਂ ਡਿਸਟਰਬ ਹੋ ਜਾਊਗਾ। ਉਹਨੂੰ ਆਪਾਂ ਇਦਾਂ ਇਹ ਆ ਲਓ ਜੀ, ਲੱਗ ਗਿਆ ਇੱਥੇ। ਸੋ ਇਹਦੀ ਕੁਆਲਿਟੀ ਕੀ ਆ, ਪਰਫਾਰਮੈਂਸ ਕਿਹੋ ਜਿਹੀ ਆ, ਉਹ ਆਪਾਂ ਨੈਕਸਟ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਜੀ। ਧੰਨਵਾਦ ਜੀ।